ਕੇਂਦਰੀ ਵਿਧਾਨ ਸਭਾ ਅੰਮ੍ਰਿਤਸਰ ਦੀ ਵਾਰਡ ਨੰਬਰ ਉਣਹੱਤਰ ਦੇ ਕੌਂਸਲਰ ਸਰਦਾਰ ਸਰਬਜੀਤ ਸਿੰਘ ਲਾਟੀ ਨੇ ਵਿਕਾਸ ਕਾਰਜਾਂ ਦੀ ਲਿਆ ਦਿੱਤੀ ਹਨੇਰੀ, ਜਿਸ ਤੋਂ ਇਲਾਕਾ ਨਿਵਾਸੀ ਬੇਹੱਦ ਖੁਸ਼। ਸਥਾਨਕ ਗ੍ਰੀਨ ਪਾਰਕ ਵਿ- ਵਿਖੇ ਵਿਕਾਸ ਕਾਰਜਾਂ ਦੇ ਲਈ ਕਮਰ ਕੱਸੇ। ਉਹਨਾਂ ਨਾਲ ਹੋਈ ਵਿਸ਼ੇਸ਼ ਮੁਲਾਕਾਤ ਦੇ ਕੁਝ ਅੰਸ਼।
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
Yo, no, I ain't the type to give up. If I do something.
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਦਾ ਜੋ ਇਲੈਕਟ੍ਰਿਸਿਟੀ ਦਾ ਵੀ ਪ੍ਰੋ ਕੰਮ ਕੀਤਾ, ਉਹਦੇ ਬਾਰੇ ਤੁਸੀਂ ਦੱਸੋ ਜੀ।
ਅਹ ਸਭ ਤੋਂ ਪਹਿਲਾਂ ਤਾਂ ਇਹ ਏਵੀ ਨਿਊਜ਼ ਚੈਨਲ ਵਾਲੇ ਜਿਹੜੇ ਮੇਰੇ ਬੜੇ ਹੀ ਸਤਿਕਾਰਯੋਗ ਵੱਡੇ ਵੀਰ ਅਸ਼ੋਕ ਜੀ, ਤੁਹਾਡਾ ਮੈਂ ਆਪਣੇ ਇਸ ਵਾਰਡ ਦੇ ਵਿੱਚ ਆਉਣ ਤੇ ਜੀ ਆਇਆਂ ਤੇ ਧੰਨਵਾਦ ਕਰਦਾ। ਤੇ ਅੱਜ ਜਿਹੜਾ ਤੁਹਾਨੂੰ ਅੱਜ ਥੋੜੀ ਖੇਚਲ ਦਿੱਤੀ ਏ, ਇਹ ਦੱਸਣਾ ਚਾਹੁੰਦਾ ਕਿ ਥੋੜੇ ਦਿਨ ਪਹਿਲਾਂ ਸਾਡੇ ਜਿਹੜੇ ਮਾਨਯੋਗ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੇ ਸਾਡੇ ਇੱਧਰ ਪਾਰਕਾਂ ਦੀ ਡਿਵੈਲਪਮੈਂਟ ਵਾਸਤੇ ਫੰਡ ਰਿਲੀਜ਼ ਕੀਤਾ ਸੀ, ਜਿਸ ਦੇ ਵਿੱਚ ਆਪਾਂ ਗ੍ਰੀਨ ਪਾਰਕ ਜਿੱਥੇ ਬੈਠੇ ਆ, ਇੱਥੇ ਆਪਾਂ ਇੱਕ ਹੱਟ ਬਣਾ ਕੇ ਦਿੱਤੀ ਸੀ। ਤੇ ਹੱਟ ਦੇ ਵਿੱਚ ਜਿਹੜੇ ਮੇਰੇ ਭੈਣਾਂ ਭਰਾਵਾਂ ਦੀ, ਬਜ਼ੁਰਗਾਂ ਦੀ ਮੰਗ ਸੀ ਕਿ ਇੱਥੇ ਇੱਕ ਲਾਈਟ ਤੇ ਨਾਲ ਪੱਖਾ ਲਵਾ ਕੇ ਦਿੱਤਾ ਜਾਵੇ। ਸੋ ਅੱਜ ਇਹਨਾਂ ਦੀ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅਸੀਂ ਜਿਹੜੇ ਮੇਰੇ ਸਤਿਕਾਰਯੋਗ ਪ੍ਰਧਾਨ ਨੇ ਸਾਡੇ ਮੁਹੱਲਾ ਸੁਧਾਰ ਕਮੇਟੀ ਦੇ ਸ਼੍ਰੀ ਰਮੇਸ਼ ਸ਼ਰਮਾ ਜੀ, ਅਸੀਂ ਇੱਕ ਦੋ ਦਿਨਾਂ ਤੱਕ ਸਲਾਹ ਕਰਦੇ ਪਏ ਸੀ ਕਿ ਅਸੀਂ ਇਹ ਕੰਮ ਪੂਰਨ ਕਰਨਾ ਹੈ। ਸੋ ਅੱਜ ਉਹ ਪੂਰਨ ਕਰਕੇ ਆਪਣੇ ਨਗਰ ਵਾਸੀਆਂ ਦੇ, ਭੈਣਾਂ ਭਰਾਵਾਂ ਦੇ ਹਵਾਲੇ ਕੀਤਾ ਹੈ। ਪੱਖਾ ਲਵਾ ਕੇ ਦਿੱਤਾ ਹੈ ਤੇ ਲਾਈਟਾਂ ਲਵਾ ਕੇ ਦਿੱਤੀਆਂ ਨੇ।
ਸਰਕਾਰ ਵੱਲੋਂ ਵੀ ਇਹਦਾ ਕੋਈ ਇਮਦਾਦ ਮਿਲੀ ਜਾਂ ਆਪਣੇ ਤੁਸੀਂ ਫੰਡ ਦੇ ਵਿੱਚੋਂ ਸਾਰਾ ਕੁਝ ਕੀਤਾ ਜੀ?
ਇਹ ਮਾਨਯੋਗ ਸਾਡੇ ਜਿਹੜੇ ਪੰਜਾਬ ਦੇ ਐਕਸ ਡਿਪਟੀ ਸੀਐਮ ਸ਼੍ਰੀ ਓਪੀ ਸੋਨੀ ਸਾਹਿਬ, ਕਿਉਂਕਿ ਸਾਡੇ ਰਹਿਨੁਮਾ ਤੇ ਉਹੀ ਨੇ, ਮੈਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਸਾਨੂੰ ਫੰਡ ਰਿਲੀਜ਼ ਕਰਾ ਕੇ ਦਿਓ, ਚਾਹੇ ਜਿੱਥੋਂ ਮਰਜ਼ੀ। ਉਹਨਾਂ ਨੇ ਗੁਰਜੀਤ ਸਿੰਘ ਔਜਲਾ ਜਿਹੜੇ ਸਾਡੇ ਐਮਪੀ ਨੇ, ਉਹਨਾਂ ਨੂੰ ਕਿਹਾ ਕਿ ਵਾਰਡ ਨੰਬਰ ਉਣਹੱਤਰ ਦੇ ਲਈ ਇਹ ਫੰਡ ਰਿਲੀਜ਼ ਕੀਤਾ ਜਾਵੇ। ਸੋ ਉਹਨਾਂ ਦੇ ਪਿਆਰ ਸਦਕਾ, ਉਹਨਾਂ ਦੇ ਆਸ਼ੀਰਵਾਦ ਸਦਕਾ ਇਹ ਸਾਨੂੰ ਫੰਡ ਮਿਲਿਆ ਐਮਪੀ ਲੈਂਡ ਫੰਡ ਦੇ ਵਿੱਚੋਂ, ਤੇ ਉਹਦੇ ਵਿੱਚੋਂ ਆਪਾਂ ਇਹ ਡਿਵੈਲਪਮੈਂਟ ਦਾ ਕੰਮ ਕਰਾਉਣ ਜਾ ਰਹੇ ਹਾਂ।
ਕਾਰਪੋਰੇਸ਼ਨ ਦਾ ਸਾਰੇ ਸ਼ਹਿਰ ਦੇ ਵਿੱਚ ਕੂੜੇ ਦਾ ਗੰਦਗੀ ਦੇ ਢੇਰ ਲੱਗੇ ਹੋਏ ਨੇ, ਸਰਕਾਰ ਵੀ ਉਹਦੇ ਵੱਲ ਧਿਆਨ ਨਹੀਂ ਦਿੰਦੀ। ਪਹਿਲੇ ਠੇਕੇਦਾਰ ਸੀ, ਉਹ ਤਾਂ ਭੱਜ ਗਏ ਤੇ ਦੂਜੇ ਠੇਕੇਦਾਰ ਕਹਿੰਦੇ ਆਪਾਂ ਅਵੇਲੇਬਲ ਕਰਾਵਾਂਗੇ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬੜਾ ਬੁਰਾ ਹਾਲ ਹੈ ਜੀ ਅੰਮ੍ਰਿਤਸਰ, ਗਲੀ ਗਲੀ, ਮੋੜ ਮੋੜ ਦੇ ਉੱਪਰ ਕੂੜੇ ਦੇ ਢੇਰ ਲੱਗੇ ਪਏ ਨੇ। ਨਾ ਇੱਥੇ ਪ੍ਰਸ਼ਾਸਨ ਕੋਈ ਸੁਣਦਾ, ਲੋਕ ਪਰੇਸ਼ਾਨ ਹੋਏ ਪਏ ਨੇ। ਇਹ ਸਰਕਾਰ ਤੇ ਝੂਠੇ ਪਲੰਦੇ ਮਾਰ ਮਾਰ ਕੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਜਦੋਂ ਦੀ ਇਹ ਸਰਕਾਰ ਆਈ ਏ, ਇਹਨਾਂ ਨੇ ਰੰਗਲਾ ਕੀ ਬਣਾਉਣਾ ਬਣਾਉਣਾ ਸੀ, ਇਹਨਾਂ ਨੇ ਤੇ ਗੰਦਲਾ ਬਣਾਤਾ। ਸੀਵਰੇਜ ਬੰਦ, ਕੂੜੇ ਦੇ ਢੇਰ, ਲੋਕਾਂ ਨੂੰ ਪੀਣ ਵਾਲਾ ਪਾਣੀ ਗੰਦਾ ਮਿਲਦਾ ਪਿਆ ਵਾ। ਇੰਨੇ ਦਿਨ ਤਿਉਹਾਰ ਦਿਨ ਤਿਉਹਾਰ ਆ ਰਹੇ ਨੇ ਸਾਡੇ, ਕਿਉਂਕਿ ਅਸੀਂ ਹਿੰਦੂਇਜ਼ਮ ਦੇ ਨਾਲ ਸਾਡੇ ਸਾਰੇ ਅਹ, ਜਿਹੜੇ ਤਿਉਹਾਰ ਨੇ ਰਿਲੇਟਡ ਨੇ ਸਾਰੇ ਤਿਉਹਾਰ। ਲੋਕ ਇੰਨੇ ਪਰੇਸ਼ਾਨ ਨੇ ਕਿ ਤਿਉਹਾਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਪਰ ਇਹ ਜਦੋਂ ਵੀ ਕਿਤੇ ਵੇਖੀਦਾ ਵਾ, ਆਹ ਕਿਤੇ ਫਲਾਣੀ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਆ, ਫਲਾਣੀ ਗਲੀ ਦੇ ਵਿੱਚ ਸੀਵਰੇਜ ਬੰਦ ਆ, ਲੋਕ ਪਰੇਸ਼ਾਨ ਆ, ਅਸੀਂ ਆਪ ਪਰੇਸ਼ਾਨ ਆ ਤੇ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਪਈ।
ਇਸ ਤੋਂ ਇਲਾਵਾ ਵੀ ਜਿਹੜਾ ਗੁੰਡਾਇਜ਼ਮ ਬੜਾ ਬੜਾ ਵੱਧ ਗਿਆ, ਉਹਦੇ ਬਾਰੇ?
ਬਹੁਤ ਵ- ਹਾਂਜੀ ਹਾਂਜੀ ਬਿਲਕੁਲ ਜੀ। ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲਦੀ ਪਈ ਹੈ, ਆਏ ਦਿਨ ਕਿਤੇ ਨਾ ਕਿਤੇ ਗੋਲੀਆਂ ਚੱਲ ਜਾਂਦੀਆਂ ਨੇ। ਆ ਜੇ ਕੱਲ੍ਹ ਹੀ ਇੱਕ ਨੌਜਵਾਨ ਮੁੰਡਾ ਜਿਹੜਾ ਸਰਪੰਚ ਸਾਹਿਬ ਸੀ ਜਿਹੜਾ ਕਲਕੱਤਾ ਜੀ, ਉਹਨਾਂ ਦਾ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਏ। ਕਿੱਡਾ ਨਿੰਦਣਯੋਗ ਗੱਲ ਆ ਕਿ ਇੱਥੇ ਗੁੰਡਾ ਰਾਜ ਵੱਧ ਗਿਆ ਵਾ, ਕੋਈ ਨਕੇਲ ਨਹੀਂ, ਲਾਅ ਐਂਡ ਆਰਡਰ ਕਿਤੇ ਨਜ਼ਰ ਨਹੀਂ ਆਉਂਦਾ ਜੀ।
ਭਗਵੰਤ ਮਾਨ ਇਸ ਬਾਰੇ ਕੁਝ ਵੀ ਨਹੀਂ ਕਹਿ ਰਹੇ, ਕੋਈ ਬਿਆਨ ਨਹੀਂ ਦਿੱਤਾ ਕਿਸੇ ਬਾਰੇ ਵੀ ਕੋਈ।
ਭਗਵੰਤ ਮਾਨ ਜੀ, ਕੱਲ੍ਹ ਮੈਂ ਇੱਕ ਚੈਨਲ ਦੇ ਥਰੂ ਵੇਖਦਾ ਪਿਆ ਸੀ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਰੈਲੀ ਕੀਤੀ, ਜਿਹੜੀ ਤਰਨਤਾਰਨ ਜਿਹੜੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਵੀ ਬੜਾ ਰੌਲਾ ਪਾ ਰਹੇ ਸੀ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਪੰਜਾਬ ਦੇ ਹਿੱਤਾਂ ਵਾਸਤੇ ਬੜਾ ਕੰਮ ਕਰ ਰਹੀ ਹੈ, ਪਰ ਕੰਮ ਕਿਤੇ ਨਜ਼ਰ ਨਹੀਂ ਆਉਂਦਾ ਪਿਆ। ਜਦੋਂ ਕਿਤੇ ਅਖਬਾਰ ਦਾ ਪੇਪਰ ਖੋਲੀਦਾ, ਸਭ ਤੋਂ ਪਹਿਲੀਆਂ ਤਾਂ ਖਬਰਾਂ ਗੰਦਗੀ ਦੀਆਂ, ਦੂਜੀਆਂ ਮੌਤਾਂ ਦੀਆਂ, ਜਿਹੜੇ ਨੌਜਵਾਨ ਮੁੰਡੇ ਮਰ ਰਹੇ ਨੇ ਗੋਲੀਆਂ ਦੇ ਨਾਲ, ਨਸ਼ੇ ਨਾਲ ਮਰ ਰਹੇ ਨੇ। ਤੇ ਕੱਲ੍ਹ ਇੱਕ ਮੈਂ ਜਿਹੜੇ ਸਾਡੇ ਏਰੀਏ ਦੇ ਵਿੱਚ ਇੱਕ ਪੀ ਡਬਲਯੂ ਡੀ ਮਹਿਕਮੇ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ ਸੀ ਇੱਕ ਪੁਲੀ ਦਾ, ਜਿਹੜੀ ਗੰਦੇ ਨਾਲੇ ਦੇ ਉੱਪਰ ਪੁਲੀ ਬਣਨੀ ਸੀ, ਉਹਦਾ ਇੰਨਾ ਕੁ ਬੁਰਾ ਹਾਲ ਆ। ਬਾਬਾ ਬੁੱਢਾ ਸਾਹਿਬ ਦਾ ਮੇਲਾ ਹੈ, ਉਹਨਾਂ ਦਾ ਜੋੜ ਮੇਲਾ ਜਿਹੜਾ ਬੜਾ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਵਾ। ਸੰਗਤਾਂ ਉੱਥੇ ਨਤਮਸਤਕ ਹੋਣ ਜਾ ਰਹੀਆਂ ਨੇ ਤੇ ਰੋਡ ਦਾ ਐਡਾ ਬੁਰਾ ਹਾਲ ਆ ਕਿ ਆਏ ਦਿਨ ਇੱਥੇ ਕੋਈ ਨਾ ਕੋਈ ਸਕੂਟਰ ਪਲਟਿਆ ਹੁੰਦਾ ਵਾ, ਕੋਈ ਗੱਡੀ ਪਲਟੀ ਹੁੰਦੀ ਹੈ ਤੇ ਸਰਕਾਰ ਕੋਲ ਸਿਰਫ ਝੂਠ ਆ, ਝੂਠ ਤੋਂ ਇਲਾਵਾ ਕੁਛ ਨਹੀਂ।
Ramesh Sharma, retired S D O, Municipal Corporation Amritsar ਔਰ ਮੁਹੱਲਾ ਸੁਧਾਰ ਕਮੇਟੀ ਗੁਰਬਖਸ਼ ਨਗਰ ਦਾ ਪ੍ਰਧਾਨ ਵੀ ਹਾਂ। ਇਸ ਆਬਾਦੀ ਦੇ ਵਿੱਚ, ਗੁਰਬਖਸ਼ ਨਗਰ ਦੇ ਵਿੱਚ ਤਿੰਨ ਪਾਰਕ ਪੈਂਦੇ ਨੇ, ਜਿਨ੍ਹਾਂ ਵਿੱਚ ਏਕਤਾ ਪਾਰਕ, ਗ੍ਰੀਨ ਪਾਰਕ ਔਰ ਅਰੋਮਾ ਪਾਰਕ। ਅੱਜ ਤੋਂ ਕੁਝ ਸਮਾਂ ਪਹਿਲਾਂ, ਇੱਕ ਲਗਭਗ ਇੱਕ ਮਹੀਨਾ ਪਹਿਲਾਂ, ਮਾਨਯੋਗ ਐਮਪੀ ਸ਼੍ਰੀ ਗੁਰਜੀਤ ਔਜਲਾ ਜੀ ਔਰ ਐਕਸ ਡਿਪਟੀ ਸੀਐਮ ਮਾਨਯੋਗ ਓਮ ਪ੍ਰਕਾਸ਼ ਸੋਨੀ ਜੀ ਔਰ ਮੇਰੇ ਛੋਟੇ ਵੀਰ ਸਰਦਾਰ ਸਰਬਜੀਤ ਸਿੰਘ ਲਾਟੀ ਜੀ, ਇਹਨਾਂ ਦੇ ਸਹਿਯੋਗ ਨਾਲ ਔਜਲਾ ਸਾਹਿਬ ਨੇ ਸਾਨੂੰ ਇਹਨਾਂ ਆਬਾਦੀਆਂ ਦੀ ਡਿਵੈਲਪਮੈਂਟ, ਇਹਨਾਂ ਖਾਸ ਕਰਕੇ ਇਹਨਾਂ ਪਾਰਕ ਦੀ ਡਿਵੈਲਪਮੈਂਟ ਵਾਸਤੇ ਲਗਭਗ ਦਸ ਲੱਖ ਰੁਪਏ ਦਿੱਤਾ ਸੀ। ਉਸ ਦਸ ਲੱਖ ਰੁਪਏ ਦੇ ਵਿੱਚ ਅਸੀਂ ਏਕ ਏਕਤਾ ਪਾਰਕ ਦੇ ਵਿੱਚ ਤੇ ਕਾਫੀ ਡਿਵੈਲਪਮੈਂਟ ਕਰਾਤੀ ਹੈ। ਸਾਰਾ ਵਾ- ਜੋ ਵਾਕਿੰਗ ਟਰੈਕ ਹੈਗਾ ਵਾ, ਉਹ ਸਾਰਾ ਬਿਲਕੁਲ ਨਵਾਂ ਬਣਾਤਾ ਵਾ। ਹੋਰ ਵੀ ਜਿਹੜੀ ਉੱਥੇ ਵੀ ਕੋਈ ਡਿਵੈਲਪਮੈਂਟ ਹੋਣ ਵਾਲੀ ਸੀ, ਉਹ ਕਰਵਾ ਦਿੱਤੀ ਹੈ। ਇਸ ਤੋਂ ਇਲਾਵਾ ਅਸੀਂ ਗ੍ਰੀਨ ਪਾਰਕ, ਜਿਸ ਸਭ ਜਦ- ਜਿਸ ਵਿੱਚ ਅਸੀਂ ਇਸ ਟਾਈਮ ਬੈਠੇ ਹੋਏ ਹਾਂ, ਉੱਥੇ ਇੱਕ ਨਿਊ ਹੱਟ ਬਣਾਈ ਹੈ ਲਗਭਗ ਢਾਈ ਤਿੰਨ ਲੱਖ ਰੁਪਏ ਲਗਾ ਕੇ। ਅੱਜ ਉਹਦੇ ਵਿੱਚ ਲੋਕਾਂ ਨੂੰ ਕੁਛ ਹਫ਼ਤਾ ਦਸ ਦਿਨ ਪਹਿਲਾਂ ਮੰਗ ਕੀਤੀ ਜਾ ਰਹੀ ਸੀ ਕਿ ਇੱਥੇ ਬਹਿਣ ਵਾਸਤੇ ਮੁਸ਼ਕਿਲ ਹੋ ਰਹੀ ਹੈ, ਇੱਥੇ ਲਾਈਟਿੰਗ, ਵਾਇਰਿੰਗ ਦਾ ਔਰ ਪੱਖਾ ਲਗਾ ਕੇ ਦਿੱਤਾ ਜਾਏ। ਔਰ ਅੱਜ ਮੇਰੇ ਵੀਰ ਅਹ, ਲਾਟੀ ਜੀ ਨੇ ਠੇਕੇਦਾਰ ਨੂੰ ਕਹਿ ਕੇ, ਉਹਨਾਂ ਦੇ ਬੰਦੇ ਬੁਲਾ ਕੇ ਵਾਇਰਿੰਗ ਵੀ ਕਰਾਤੀ ਹੈ ਔਰ ਨਿਊ ਪੱਖਾ ਵੀ ਲਗਾਤਾ ਵਾ। ਔਰ ਮ- ਲਗਭਗ ਮਤਲਬ ਇਸ ਇਲਾਕੇ ਦੀ ਪਾਰਕ ਦੀ ਜਿਹੜੀ ਅਹ, ਹੈਗੀ ਸੀ ਨਾ ਡਿਮਾਂਡ ਲੋਕਾਂ ਦੀ, ਉਹ ਲਗਭਗ ਪੂਰੀ ਕਰਾ ਦਿੱਤੀ ਹੈ। ਇਸ ਤੋਂ ਇਲਾਵਾ ਵੀ ਲਾਟੀ ਜੀ ਟਾਈਮ ਟਾਈਮ ਤੇ ਇਸ ਮੁਹੱਲੇ ਦੀ, ਗੁਰਬਖਸ਼ ਨਗਰ ਦੀ ਕੋਈ ਵੀ ਡਿਮਾਂਡ ਜਿਹੜੀ ਇਹਨਾਂ ਦੇ ਅੱਗੇ ਰੱਖੀ ਦੀ ਹੈ, ਭਾਵੇਂ ਜਿਵੇਂ ਮਰਜ਼ੀ ਕਰਨ, ਕਿਸੇ ਕੋਲ ਐਮਪੀ ਸਾਹਿਬ ਕੋਲ ਜਾਣ ਜਾਂ ਐਮਐਲਏ ਸਾਹਿਬ ਕੋਲ ਜਾਣ, ਕਿਤੋਂ ਵੀ ਫੰਡ ਵਗੈਰਾ ਲੈ ਕੇ, ਗ੍ਰਾਂਟ ਲੈ ਕੇ ਇਸ ਮੁਹੱਲੇ ਦੀ ਵਿਕਾਸ ਲਈ ਆਪਣਾ ਪੂਰਾ ਯਤਨਸ਼ੀਲ ਰਹਿੰਦੇ ਨੇ। ਮੈਂ ਤਾਂ ਦੇਖਿਆ ਕਿ ਮੈਂ ਕਾਰਪੋਰੇਸ਼ਨ ਦੇ ਵਿੱਚ ਵੀ ਨੌਕਰੀ ਕੀਤੀ ਹੈ, ਔਰ ਜਿੰਨਾ ਮਤਲਬ ਸਿਰਦਰਦੀ ਇਹ ਆਪਣੇ ਇਲਾਕੇ ਵਾਸਤੇ ਲੈਂਦੇ ਨੇ, ਸ਼ਾਇਦ ਹੀ ਕੋਈ ਹੋਰ ਕੌਂਸਲਰ ਹੋਵੇ ਜਿੰਨਾ ਜਿੰਨਾ ਇਹ ਐਫਰਟਸ ਕਰਦੇ ਨੇ। ਇਸੇ ਸਦਕਾ ਇਹ ਲਗਭਗ ਤੀਸਰੀ ਵਾਰੀ ਇਸ ਇਲਾਕੇ ਤੋਂ ਇਲੈਕਟ ਹੋਏ ਨੇ। ਵਾਹਿਗੁਰੂ ਜੀ ਇਹਨਾਂ ਨੂੰ ਤੰਦਰੁਸਤ ਰੱਖੇ, ਖੁਸ਼ ਰੱਖੇ ਔਰ ਇਸ ਤਰ੍ਹਾਂ ਹੀ ਆਪਣੇ ਇਲਾਕੇ ਦੇ ਵਿਕਾਸ ਲਈ ਚੜ੍ਹਦੀ ਕਲਾ 'ਚ ਕੰਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।